ਸਤਿ ਸ੍ਰੀ ਅਕਾਲ। ਉਹ ਗਾਣਾ ਨਹੀਂ ਸੀ ਆਇਆ ਵੀ ਪੁੱਤ ਜੱਟ ਦਾ ਦੁਪਹਿਰੇ ਨਿੱਤ ਉੱਠਦਾ? ਉਹ ਗਾਣਾ ਗਾਉਣ ਵਾਲਿਆਂ ਨੂੰ ਮੈਂ ਪੁੱਛਾਂ ਵੀ ਕਿਹੜਾ ਉਹ ਪੁੱਤ ਜੱਟ ਦਾ ਵੀ ਜਿਹੜਾ ਦੁਪਹਿਰੇ ਉੱਠਦਾ? ਜਾਂ ਤਾਂ ਉਹ ਪੁੱਤ ਜੱਟ ਦਾ ਹੈ ਨਹੀਂ, ਜਾਂ ਉਹਦੇ ਕੋਲ ਕੰਮ ਹੈ ਨਹੀਂ ਕੋਈ ਕਰਨ ਨੂੰ, ਵਿਹਲੜਾ ਹੈ। ਜਿਹਦੇ ਕੋਲ ਕੰਮ ਆ ਨਾ, ਉਹ ਦੁਪਹਿਰੇ ਉੱਠ ਕੇ ਕੰਮ ਕਰਕੇ ਦਿਖਾਵੇ। ਆ ਪੰਜ ਵਜੇ ਦਾ ਲੱਗਿਆ ਉੱਠ ਕੇ ਤੇ ਕਿਹੜਾ ਵੇਲਾ ਹੋ ਗਿਆ, ਉਹ ਆ ਗਿਆ ਸਿਰ ਤੇ ਸੂਰਜ। ਭੁੱਖੇ ਤਿਹਾਏ ਲੱਗਿਆ, ਚਾਹ ਪੀ ਕੇ ਲੱਗਿਆ ਸਵੇਰ ਦੇ, ਤੇ ਰੋਟੀ ਕੰਮ ਕਰਕੇ ਖਾਵਾਂਗੇ। ਇਹ ਜਿਹੜੇ ਗੱਲਾਂ ਮਾਰਦੇ ਨਾ ਅੰਦਰ ਏਸੀਆਂ 'ਚ ਬਹਿ ਕੇ ਵੀ ਜੱਟ ਤਾਂ ਰੌਲਾ ਪਾਉਂਦੇ ਰਹਿੰਦੇ ਆ, ਕਦੇ ਸੜਕਾਂ ਰੋਕ ਲੈਂਦੇ ਆ, ਕਦੇ ਉਹ ਧਰਨੇ ਲਾ ਕੇ ਬਹਿ ਜਾਂਦੇ ਆ। ਇਹ ਸ਼ਹਿਰਾਂ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕਿੰਨੇ ਕੁ ਸਾਡੇ ਹੱਕਾਂ 'ਚ ਖੜੇ ਹੋ? ਹੈਂ, ਤੁਹਾਡਾ ਹਰ ਚੀਜ਼ ਕੱਪੜੇ ਤੋਂ ਲੈ ਕੇ ਸਾਰੀਆਂ ਚੀਜ਼ਾਂ ਤੁਹਾਡੀਆਂ ਮੂੰਹ ਮੰਗੇ ਮੁੱਲ ਤੇ ਤੁਹਾਨੂੰ ਦੇ ਕੇ ਜਾਂਦੇ ਆ। ਪੰਜ ਰੁਪਏ ਘਟਾ ਲਏ ਨਾ ਤੁਹਾਡੇ ਸਮਾਨ ਚੋਂ ਤੇ ਤੁਸੀਂ ਉਹ ਨਹੀਂ ਘਟਦੇ, ਤੇ ਸਾਡੇ ਵਾਲੇ ਫਸਲਾਂ ਦਾ ਮੁੱਲ ਹੀ ਕੋਈ ਨਹੀਂ ਹੈ। ਜਦੋਂ ਜੀ ਕਰਦਾ ਸਰਕਾਰ ਦਾ ਅੱਠ ਦਸ ਹਜ਼ਾਰ ਨੂੰ ਨਰਮਾ, ਜਦੋਂ ਜੀ ਕਰਦਾ ਪੰਜ ਹਜ਼ਾਰ ਤੇ ਲਿਆ ਠੋਕਦੇ ਆ। ਸਾਡਾ ਕੌਣ ਵਾਲੀ ਵਾਰਸ ਬਈ? ਅਸੀਂ ਤਾਂ ਰੱਬ ਦੇ ਸਹਾਰੇ ਕੰਮ ਕਰਦੇ ਫਿਰਦੇ ਆ। ਤੁਸੀਂ ਸ਼ੁਕਰ ਮਨਾਓ ਕਿ ਪਿੰਡਾਂ ਵਾਲੇ ਖੇਤੀ ਕਰਦੇ ਆ ਜਿਹੜੇ ਤੁਹਾਡਾ ਢਿੱਡ ਭਰ ਰਹੇ ਆ। ਕੋਸ਼ਿਸ਼ ਕਰਿਆ ਕਰੋ ਕਿ ਸਾਥ ਦਿਆ ਕਰੋ ਪਿੰਡਾਂ ਵਾਲਿਆਂ ਦਾ ਵੀ। ਬੜੀ ਮਿਹਰਬਾਨੀ।